ਇੰਦਰ ਸਿੰਘ ਹੈ ਜੀ, ਆਵਾ ਬਸਤੀ ਬਠਿੰਡਾ। ਇਹ ਜਿਹੜਾ ਘਰ ਆ ਜੀ ਮੇਰੇ ਬ੍ਰਦਰ ਦਾ ਹੀ, ਹਰਜਿੰਦਰ ਸਿੰਘ, ਵੱਡਾ ਮੇਰੇ ਨਾਲੋਂ।
ਕੀ ਕੰਮ ਕਰਦੇ ਹੋ?
ਡੀ ਸਾਹਿਬ ਕੋਲ ਨਹੀਂ, ਮੁਲਾਜ਼ਮ ਨੇ।
ਕੀ ਹੋਇਆ ਕੀ ਹੈ?
ਇੱਥੇ ਅੰਦਾਜ਼ਾ ਲਾਇਆ ਜਾਂਦਾ ਵੀ ਉਹ ਮੁੰਡੇ ਨੂੰ ਆਉਣਾ ਜਾਣਾ ਸੀਗਾ ਪਹਿਲਾਂ ਇਹਨਾਂ ਦੇ ਘਰੇ ਜੀ। ਉਹਦੀ ਮਦਰ ਤੇ ਆਏ ਹੈ ਸਾਡੀ ਭਰਜਾਈ ਤੇ ਉਹ ਮੁੰਡੇ ਦੀ ਮਦਰ ਬਾਜ਼ਾਰ ਗਈਆਂ, ਇਹਨੂੰ ਘਰੇ ਬਿਠਾ ਕੇ ਗਏ ਹੋਣਗੇ। ਸਾਨੂੰ ਉਦੋਂ ਪਤਾ ਲੱਗਿਆ ਜੀ, ਕਹਿੰਦੇ ਇੱਥੋਂ ਐਂਬੂਲੈਂਸ ਲੈ ਕੇ ਗਈ ਹੈ ਕਿਸੇ ਮੁੰਡੇ ਨੂੰ, ਖੂਨਮ ਖੂਨ ਹੋਇਆ ਬੈਠਾ ਸੀਗਾ। ਜਦੋਂ ਮੈਂ ਬਾਹਰ ਨਿਕਲਿਆ ਘਰੋਂ, ਉਦੋਂ ਐਂਬੂਲੈਂਸ ਚਲੀ ਗਈ ਸੀ। ਮੈਂ ਆ ਕੇ ਦੇਖਿਆ ਜੀ ਹਾਲ ਹੋਇਆ ਪਿਆ। ਅਸੀਂ ਅੰਦਰ ਵੀ ਜਾ ਕੇ ਦੇਖਿਆ ਵੀ ਕੋਈ ਅੰਦਰ ਤਾਂ ਨਹੀਂ ਕੁਛ ਕਰ ਉਹ ਕਰਕੇ ਗਏ ਕੋਈ। ਅੰਦਰ ਐਲਈਡੀ ਭੰਨੀ ਹੋਈ ਆ, ਫੋਨ ਭੰਨਿਆ ਪਿਆ, ਮੁੰਡੇ ਦੇ ਬੂਟ ਜਰਾਬਾਂ ਪਈਆਂ ਅੰਦਰ।
ਕਾਰਨ?
ਕਾਰਨ ਸਾਨੂੰ ਅਜੇ ਤੱਕ ਕੁਝ ਨਹੀਂ ਪਤਾ ਜੀ, ਮੁੰਡੇ ਨੂੰ ਪਤਾ ਉਹ ਜਿਹੜੇ ਜਿਹਦੇ ਨਾਲ ਵਾਪਰੀ ਹੈ ਘਟਨਾ ਕੋਈ।
ਕੌਣ ਹੈ ਮੁੰਡਾ ਉਹ?
ਉਹ ਮੁੰਡਾ ਤੁਹਾਨੂੰ ਦੱਸਿਆ ਹੀ, ਮੁਲਾਜ਼ਮ ਦਾ ਮੁੰਡਾ ਹੈ।
ਉਹ ਵੀ ਮੁਲਾਜ਼ਮ?
ਹਾਂਜੀ, ਇਹਨਾਂ ਦੇ ਘਰ ਆਉਣੀ ਜਾਣੀ ਹੈ ਬ੍ਰਦਰ ਦੇ।
ਕੋਈ ਮੈਂਟਲੀ ਅਪਸੈਟ ਹੈ ਜੀ ਉਹ?
ਕਹਿ ਨਹੀਂ ਸਕਦਾ ਜੀ, ਮੈਂ ਦੇਖਿਆ ਨਹੀਂ ਅਜੇ ਤੱਕ।
ਮਤਲਬ ਕੋਈ ਕਿਸੇ ਹੋਰ ਨੇ ਕੁੱਟਮਾਰ ਕੀਤੀ ਉਹਨੂੰ?
ਉਹੀ ਦੱਸੂਗਾ ਜੀ।
ਨਾਮ ਕੀ ਹੈ ਉਸਦਾ?
ਸ਼ੀਸ਼ਾ ਭੰਨਿਆ ਪਿਆ, ਮੇਰੇ ਹਿਸਾਬ ਨਾਲ ਵੀ ਸ਼ੀਸ਼ੇ ਦੇ ਵਿੱਚ ਘਸੁੰਨ ਮਾਰਿਆ ਲੱਗਦਾ ਉਹਨੇ।
ਨਾਮ ਕੀ ਹੈ?
ਹਰਮਨਪ੍ਰੀਤ ਦੱਸ ਰਿਹਾ, ਮੈਨੂੰ ਪੂਰਾ ਐਗਜ਼ੈਕਟ ਨਹੀਂ ਪਤਾ ਜੀ।
ਅੱਛਾ, ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਕਰਦਾ ਹੈ?
ਨਹੀਂ, ਉਹ ਘਰੇ ਦੱਸਦੇ ਆ, ਮੁਲਾਜ਼ਮ ਵੀ ਦੱਸ ਰਹੇ ਜੀ ਕਿ ਘਰੇ ਕਹਿੰਦੇ ਕਈ ਵਾਰੀ ਉਹਨੇ ਸਮਾਨ ਸਮੂਨ ਭੰਨਿਆ।
ਠੀਕ।
ਮੈਂ ਮੈਂ ਸ਼ਕਲ ਵੀ ਨਹੀਂ ਦੇਖੀ ਮੁੰਡੇ ਦੀ।
ਮੇਰਾ ਨਾਮ ਪੰਕਜ ਕੁਮਾਰ ਮੋਨੂ, ਸਮਾਜ ਸੇਵੀ ਸੰਸਥਾ ਆਲ ਬਲੱਡ ਡੋਨਰ ਤੋਂ ਜੀ।
ਕੀ ਮਾਮਲਾ ਹੋਇਆ ਇੱਥੇ?
ਸਰ, ਸਾਨੂੰ ਕਰੀਬ ਤਿੰਨ ਵਜੇ ਦੇ ਕਰੀਬ ਤਿੰਨ ਵਜੇ ਦੇ ਕੋਲੇ ਸਾਨੂੰ ਸਮਾਜ ਸੇਵੀ ਸੰਸਥਾ ਦੇ ਹੈਲਪਲਾਈਨ ਨੰਬਰ ਨੜਿੰਨਵੇਂ ਅੱਠ ਸੌ ਪਚਾਸੀ ਜ਼ੀਰੋ ਸੋਲਾਂ ਛਪੰਜਾ ਤੇ ਇੱਕ ਮੈਸੇਜ ਮਿਲਿਆ ਸੀ, ਆਵਾ ਬਸਤੀ ਗਲੀ ਨੰਬਰ ਤਿੰਨ ਦੇ ਕੋਲ ਇੱਕ ਘਰ ਹੈ ਜਿੱਥੇ ਕਿ ਮੁੰਡਾ ਖੂਨਮ ਖੂਨ ਡਿੱਗਿਆ ਪਿਆ।
ਕੀ ਮਾਮਲਾ ਲੱਗਦਾ ਸੀ ਦੇਖਣ ਚ?
ਸਰ, ਕੁਝ ਕਹਿ ਨਹੀਂ ਸਕਦੇ, ਪੁਲਿਸ ਆਈ ਹੈ, ਪੁਲਿਸ ਜਾਂਚ ਕਰ ਰਹੀ ਹੈ।
ਨਹੀਂ, ਮਤਲਬ ਕਿੰਨਾ ਉਸਦਾ ਫੋਨ ਫੋਨ
ਉਹਦੀ ਜਿੱਥੇ ਤੱਕ ਸਾਡੀ ਐਂਬੂਲੈਂਸ ਟੀਮ ਦੇ ਵਰਕਰਾਂ ਮੁੰਡਿਆਂ ਨੇ ਦੱਸਿਆ ਵੀ ਉਹਦੀ ਹੱਡੀ ਦਿਸ ਰਹੀ ਹੈ ਬਾਂਹ ਦੇ ਵਿੱਚੋਂ, ਇੰਨਾ ਖੂਨਮ ਖੂਨ ਹੋ ਚੁੱਕਿਆ। ਜਿਹੜਾ ਘਰ ਦੇ ਵਿੱਚ ਆਪਾਂ ਖੜੇ ਮੇਨ ਗੇਟ ਤੋਂ ਤੇ ਅੰਦਰਲਾ ਘਰ ਗੇਟ ਹੋਊਗਾ ਕਰੀਬ ਤੀਹ ਫੁੱਟ ਪੈਂਤੀ ਫੁੱਟ ਦੇ ਕਰੀਬ। ਆਪਾਂ ਬਾਹਰੋਂ ਖੜ ਕੇ ਦੇਖੀਏ ਤਾਂ ਦੂਰ ਤੱਕ ਖੂਨ ਹੀ ਖੂਨ ਦਿਖਦਾ ਤੇ ਐਂਬੂਲੈਂਸ ਵੀ ਖੂਨਮ ਖੂਨ ਭਰ ਚੁੱਕੀ ਹੈ।
ਮੁੰਡਾ ਇੱਥੋਂ ਦਾ ਰਹਿਣਾ ਇਹਨਾਂ ਘਰ ਦਾ ਜੀ?
ਮੁੰਡਾ ਦਾ ਹਲੇ ਇਹਨਾਂ ਦੇ ਘਰ ਦੇ ਕਨਫਿਊਜ਼ ਹੈ ਬਈ ਉਹ ਤਰੇ ਹਲੇ ਨਹੀਂ ਇੱਥੋਂ ਦਾ ਰਹਿਣ ਵਾਲਾ, ਤੇ ਮੁੰਡੇ ਨੇ ਆਪਦਾ ਨਾਮ ਹਲੇ ਦੱਸਿਆ ਨਹੀਂ ਕਿਉਂਕਿ ਬੇਹੋਸ਼ ਹੈ।
ਘਰੇ ਉਹ ਜਿਸ ਸਮੇਂ ਇਹ ਘਟਨਾ ਹੋਈ ਤੁਸੀਂ ਪਹੁੰਚੇ ਹੋ, ਮੁੰਡਾ ਘਰੇ ਇਕੱਲਾ ਹੀ ਸੀਗਾ ਜੀ?
ਹਾਂਜੀ ਸਰ, ਪੱਲਾ ਸੀ ਘਰੇ, ਕੋਈ ਨਹੀਂ ਸੀ।
ਹੋਰ ਕੋਈ ਹੈ ਨਹੀਂ ਸੀ? ਕਿੰਨੀ ਕੁ ਉਮਰ ਦੇ ਕਰੀਬ ਮੁੰਡਾ?
ਇਹ ਪੱਚੀ ਤੋਂ ਤੀਹ ਸਾਲ ਦੀ ਉਮਰ ਲੱਗਦਾ, ਨੌਜਵਾਨ ਮੁੰਡਾ ਜੀ।
ਫਿਰ ਤੁਸੀਂ ਮੌਕੇ ਤੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ ਸਰ, ਮੌਕੇ ਤੇ ਪੁਲਿਸ ਪਹੁੰਚ ਚੁੱਕੀ, ਆਪਣੀ ਬਣਦੀ ਕਾਰਵਾਈ ਕਰ ਰਹੀ ਹੈ। ਕੀ ਘਟਨਾ ਹੈ ਤੇ ਕਿਹੜਾ ਏਰੀਆ ਹੈਗਾ?
ਇਹ ਹਰਜਿੰਦਰ ਸਿੰਘ ਦਾ ਘਰ ਆ ਜਿਹੜਾ ਆਵਾ ਬਸਤੀ ਦੇ ਵਿੱਚ ਹੈਗਾ। ਇਹ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਹਰਮਨਪ੍ਰੀਤ ਸਿੰਘ ਸਨ of Jaila Singh, ਜੋ ਟੀਚਰ ਕੋਲ ਦਾ ਰਹਿਣ ਵਾਲਾ ਹੈ, ਉਹ ਅੱਜ ਇੱਥੇ ਅੱਧਾ ਪੌਣਾ ਘੰਟਾ ਪਹਿਲਾਂ ਆਪਣੀ ਮਦਰ ਨਾਲ ਇਹਨਾਂ ਦੇ ਘਰੇ ਆਇਆ ਸੀਗਾ ਤੇ ਪਹਿਲਾਂ ਵੀ ਇਹ ਇੱਥੇ ਮਤਲਬ ਉਹਨਾਂ ਦੀ ਆਉਣੀ ਜਾਣੀ ਆ। ਉਹ ਹਰਜਿੰਦਰ ਸਿੰਘ ਦੀ ਵਾਈਫ ਤੇ ਹਰਮਨਪ੍ਰੀਤ ਸਿੰਘ ਦੀ ਮਦਰ ਤਾਂ ਬਾਜ਼ਾਰ 'ਚ ਕੋਈ ਸ਼ਾਪਿੰਗ ਵਗੈਰਾ ਕਰਕੇ ਚੱਲ ਚਲੇ ਗਈਆਂ, ਉਧਰ ਚਲੇ ਗਏ। ਉਹ ਤੋਂ ਬਾਅਦ ਇਹਨੇ ਹਰਮਨਪ੍ਰੀਤ ਸਿੰਘ ਨੇ ਜਿਹੜਾ ਘਰ 'ਚ ਐਲਈਡੀ ਤੋੜਤੀ, ਇੱਕ ਮੋਬਾਈਲ ਤੋੜਿਆ ਹੈ ਤੇ ਸ਼ੀਸ਼ੇ ਦੇ ਵਿੱਚ ਆਪਣੀ ਬਾਂਹ ਮਾਰੀ ਹੈ, ਜਿਸ ਦੇ ਨਾਲ ਇਹ ਬਲੱਡ ਨਿਕਲਿਆ ਹੋਇਆ ਹੈ।
ਕਾਰਨ ਕਿਉਂ ਸਰ?
ਕਾਰਨ ਅਸੀਂ ਜਾ ਕੇ ਹਰਮਨਪ੍ਰੀਤ ਨੂੰ ਹਸਪਤਾਲ ਜਾ ਕੇ ਪੁੱਛਗਿੱਛ ਕਰਦੇ ਹਾਂ, ਉਹ ਤੋਂ ਬਾਅਦ ਵੈਰੀਫਾਈ ਕਰਕੇ ਫਿਰ ਅਸਲ ਕਾਰਨ ਪਤਾ ਲੱਗੂ ਵੀ ਕ- ਕੀ ਕਾਰਨ ਹੋਇਆ ਦਾ।
ਕੌਣ ਮਿਲਿਆ ਸਰ ਪਰਿਵਾਰ ਦੇ ਤੁਹਾਡੇ?
ਇੱਥੇ ਹਰਜਿੰਦਰ ਸਿੰਘ ਦਾ ਬ੍ਰਦਰ ਮਿਲਿਆ, ਜਿਹਨੇ ਸਾਨੂੰ ਇਹ ਸਾਨੂੰ ਦੱਸੀ ਹੈ ਵੀ ਆਹ ਗੱਲਬਾਤ ਹੋਈ ਹੈ। ਅਸਲ ਤਾਂ ਹਰਮਨਪ੍ਰੀਤ ਸਿੰਘ ਨੂੰ ਮਿਲ ਕੇ ਹੀ ਅਸਲ ਕਾਰਨ ਪਤਾ ਲੱਗੂ।
ਘਰ
ਤੇ ਕੋਈ ਕੋਈ ਥਰਡ ਪਰਸਨ ਇਹਦੀ ਕਿਤੇ ਕੁੱਟਮਾਰ ਕੀਤੀ ਇਹਦਾ?
ਨਹੀਂ ਨਹੀਂ, ਇਹ ਪਤਾ ਲੱਗਿਆ ਵੀ ਉਹਨੇ ਆਪਣੇ ਆਪ ਹੀ ਜਿਹੜੀ ਸ਼ੀਸ਼ੇ ਦੇ ਵਿੱਚ ਬਾਂਹ ਮਾਰੀ ਹੈ ਤੇ ਉਸ ਤੋਂ ਬਾਅਦ ਇਹ ਬਲੱਡ ਡੁੱਲਿਆ ਹੋਇਆ ਹੈ ਤੇ ਇੱਕ ਸਕੂਟਰੀ ਵੀ ਡਿੱਗੀ ਹੋਈ ਹੈ ਤੇ ਨਾਲ ਐਲਈਡੀ ਤੇ ਮੋਬਾਈਲ ਤੋੜਿਆ ਹੋਇਆ ਹੈ।
ਸਰ ਘਰ
ਕੀ ਡਿਪਰੈਸ਼ਨ ਦਾ ਮਰੀਜ਼ ਲੱਗਦਾ ਜੀ ਦੇਖੋ?
ਇਹਦਾ ਉਸ ਤੋਂ ਮਾ ਮਿਲਣ ਤੋਂ ਬਾਅਦ ਡਾਕਟਰ ਸਾਹਿਬ ਮਿਲ ਕੇ ਫਿਰ ਪਤਾ ਲੱਗੂ।
ਸਰ, ਘਰ ਕਿੰਨਾ ਦਾ ਇਹ?
ਇਹ ਹਰਜਿੰਦਰ ਸਿੰਘ ਦਾ ਘਰ ਹੈ ਜੀ।
ਠੀਕ।
ਠੀਕ ਹੈ।